ਥਾਣਾ ਸਦਰ ਵਿਖੇ ਨਸ਼ੇ ਦੇ ਮਾਮਲੇ ਵਿੱਚ Police ਹਿਰਾਸਤ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਡੀਐਸਪੀ ਦੀਪਕਰਨ ਸਿੰਘ ਦਾ ਕਹਿਣਾ ਹੈ ਕਿ ਕਥਿਤ ਦੋਸ਼ੀ ਵਿਨੋਦ ਕੁਮਾਰ ਪੁੱਤਰ ਮੇਲਾ ਰਾਮ ਵਾਸੀ ਸੈਦੋ ਭਲਾਣਾ ਵਿਰੁੱਧ ਥਾਣਾ ਸਦਰ ਵਿੱਚ 30 ਮਾਰਚ ਨੂੰ ਨਸ਼ੇ ਦੇ ਮਾਮਲੇ ਸੰਬੰਧੀ ਕੇਸ ਦਰਜ ਕੀਤਾ ਗਿਆ ਸੀ, ਜਿਸ ਨੂੰ ਮਾਣਯੋਗ ਜੱਜ ਸਾਹਿਬ ਕੋਲ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਜਿਸ ਨੂੰ ਜੱਜ ਸਾਹਿਬ ਕੋਲ ਦੁਬਾਰਾ ਪੇਸ਼ ਕਰਨਾ ਸੀ, ਪਰ ਅੱਜ ਤੜਕਸਾਰ ਉਸ ਦੀ ਸਿਹਤ ਖਰਾਬ ਹੋਣ ਕਰਕੇ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਅੱਜ ਡਾਕਟਰ ਦੇ ਇੱਕ ਬੋਰਡ ਵੱਲੋਂ ਮਾਣਯੋਗ ਜੱਜ ਭਾਵਨਾ ਭਾਰਤੀ ਦੀ ਨਿਗਰਾਨੀ ਵਿੱਚ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਇਸ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜੀ ਸੋਨੂ ਭਲਾਣਾ ਜੀ।
ਸੋਨੂ ਜੀ, ਇਹ ਕਿਸ ਤਰ੍ਹਾਂ ਸਾਰਾ ਇਹ ਵਾਕਿਆ ਵਾਪਰਿਆ, ਕਿਸ ਤਰ੍ਹਾਂ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਨੌਜਵਾਨ ਮਰਿਆ, ਕੀ ਸਾਰੀ ਗੱਲ ਸੀ?
ਗੱਲ ਸਰ ਇਹ ਸੀਗੀ ਕਿ ਮੁੰਡਾ ਹੈਗਾ ਨਸ਼ੇ ਦਾ ਆਦੀ ਸੀਗਾ ਤੇ ਨਸ਼ਾ ਕਾਫੀ ਸਮੇਂ ਤੋਂ ਕਰਦਾ ਆ ਰਿਹਾ।
ਕੀ ਇਹਨੇ ਚੋਰੀ ਕੀਤੀ ਸੀ ਕਿ ਐਨਡੀਪੀਐਸ ਦਾ ਕੋਈ ਮਾਮਲਾ?
ਨਹੀਂ, ਐਨਡੀਪੀਐਸ ਦਾ ਹੈਗਾ ਜੀ। ਹਾਂਜੀ ਹਾਂਜੀ।
ਐਨਡੀਪੀਐਸ ਦਾ ਮਾਮਲਾ ਦਰਜ ਹੋਇਆ। ਤਬੀਅਤ, ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਤਬੀਅਤ ਖਰਾਬ ਹੋਣ ਦੀ?
ਨਹੀਂ, ਅਸੀਂ ਵੀਡੀਓ ਵਗੈਰਾ ਦੇਖੀ ਹੈ, ਉਹਦੇ ਵਿੱਚ ਦੇਖਿਆ ਸਿਹਤ ਖਰਾਬ ਸੀ।
ਵੀਡੀਓ ਕਿੱਥੇ ਦੀ?
ਤੇ ਥਾਣੇ ਦੇ ਹਾਂਜੀ।
ਥਾਣੇ ਦੇ ਅੰਦਰ ਦੀ? ਓਕੇ।
ਕੋਈ ਕੁੱਟਮਾਰ
CCTV.
ਨਹੀਂ, ਕੋਈ ਕੁੱਟਮਾਰ ਨਹੀਂ, ਨਹੀਂ, ਕੋਈ ਕੁੱਟਮਾਰ ਨਹੀਂ।
ਕੁੱਟਮਾਰ ਦਾ ਤਾਂ ਨਹੀਂ ਮਾਮਲਾ? ਜਿਹੜਾ
ਸਰ, ਅੱਜ ਇੱਕ ਆਪਣੇ ਕਸਟੋਡੀਅਲ ਡੈਥ ਹੋਈ ਹੈ ਸਦਰ ਥਾਣੇ ਦੇ ਵਿੱਚ, ਕੋਈ ਆਰੋਪੀ ਸੀਗਾ ਐਨਡੀਪੀਐਸ ਦਾ, ਉਹ ਕੀ ਮਾਮਲਾ ਕੀ ਹੈ?
ਇੱਕ ਸਦਰ ਕਪੂਰਥਲਾ ਪੁਲਿਸ ਸਟੇਸ਼ਨ ਵਿੱਚ 30 ਤਰੀਕ ਨੂੰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਨੋਦ ਕੁਮਾਰ ਕੋਲੋਂ 5.8 ਗ੍ਰਾਮ ਹੈਰੋਇਨ ਤੇ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ। ਇਹਨੂੰ 31 ਤਰੀਕ ਨੂੰ ਇਹਦਾ ਮੈਡੀਕਲ ਕਰਾਇਆ ਜਾਂਦਾ ਹੈ ਤੇ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ ਜਾਂਦਾ ਹੈ। ਪੇਸ਼ ਕਰਨ ਤੋਂ ਬਾਅਦ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਂਦਾ ਹੈ ਤੇ ਇਹਨੂੰ ਅੱਜ 1 ਤਰੀਕ ਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਨਾ ਸੀ, ਪਰ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੇ ਆਸ ਵਿੱਚ ਇਹਦੀ ਡੈਥ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਲੈ ਕੇ ਆਂਦਾ ਜਾਂਦਾ ਹੈ ਤੇ ਇਸ ਦੀ ਇੰਟੀਮੇਸ਼ਨ ਸੀਜੀਐਮ ਸਾਹਿਬ ਦੇ ਕੋਲ ਦਿੱਤੀ ਜਾਂਦੀ ਹੈ। ਆਫਟਰ that ਇਹਦੀ ਇੱਕ ਜਿਹੜਾ ਕਿ ਪ੍ਰੋਸੈਸ ਹੈ, ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ ਹੈ ਤਾਂ ਇਹਦਾ ਪੋਸਟਮਾਰਟਮ ਹੈ, ਇਹ ਜੁਡੀਸ਼ਰੀ ਇੱਕ ਜੱਜ ਸਾਹਿਬ ਦੇ ਅੰਡਰ ਹੀ ਹੁੰਦਾ ਹੈ। ਤਾਂ ਜੱਜ ਸਾਹਿਬ ਦੀ ਇੱਕ ਬੋਰਡ ਬਣਿਆ ਹੈ, ਜਿਹਦੇ ਵਿੱਚ ਡਾਕਟਰਸ ਦਾ ਇੱਕ ਬੋਰਡ ਹੈ ਜਿਹੜਾ ਜੱਜ ਸਾਹਿਬ ਦੀ ਨਿਗਰਾਨੀ ਹੇਠ ਇਹਦਾ ਪੋਸਟਮਾਰਟਮ ਕਰ ਰਿਹਾ ਤੇ ਅਗਲੀ ਇਨਕੁਆਇਰੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ।
ਜੋ ਸਾਹਿਬ ਜਿਹੜੀ ਕਹਿੰਦੇ ਇਹ ਜਿਹੜਾ ਆਰੋਪੀ ਸੀਗਾ, ਇਹ ਥਾਣੇ ਕਿਸ ਤਰ੍ਹਾਂ ਦਾ ਪਹੁੰਚਿਆ? ਇਹ ਥਾਣੇ ਕਿਸ ਤਰ੍ਹਾਂ ਇਹ ਪਹੁੰਚਿਆ? ਇਹ ਮਾਮਲੇ 'ਚ ਫੜਿਆ ਗਿਆ ਸੀਗਾ ਜਾਂ ਕੋਈ?
ਨਹੀਂ, ਇਹਦੇ ਕੋਲੋਂ ਜੀ ਰਿਕਵਰੀ ਹੋਈ ਹੈ, ਐਨਡੀਪੀਐਸ ਦੇ ਤੇ ਪਰਚਾ ਦਰਜ ਹੈਗਾ। ਉਹਦੇ ਤੋਂ ਬਾਅਦ ਇਹ ਸਾਡੇ ਕੋਲ ਰਿਮਾਂਡ ਤੇ ਰਿਹਾ, ਇਹਦਾ ਮੈਡੀਕਲ ਵੀ ਹੋਇਆ, ਇਹਨੂੰ ਜੱਜ ਸਾਹਿਬ ਦੇ ਅਸੀਂ ਪੇਸ਼ ਕੀਤਾ ਤੇ ਇਹਦਾ ਇੱਕ ਦਿਨ ਦਾ ਰਿਮਾਂਡ ਸੀਗਾ।
ਸਰ
ਹਾਂਜੀ।
ਸਰ, ਤਬੀਅਤ ਖਰਾਬ ਸੀ ਇਹਦੀ ਕਿ ਵੈਸੇ ਹੀ ਠੀਕ ਸੀਗਾ ਜਦੋਂ ਲੈ ਕੇ ਆਏ ਇਹਨੂੰ?
ਨਹੀਂ, ਜਦੋਂ ਕੱਲ੍ਹ ਇਹਦਾ ਮੈਡੀਕਲ ਹੋਇਆ, ਮੈਡੀਕਲ 'ਚ ਤਾਂ ਕੋਈ ਇੰਜਰੀ ਜਾਂ ਉੱਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਬਾਕੀ ਹੁਣ ਪੋਸਟਮਾਰਟਮ ਚੱਲ ਰਿਹਾ ਤੇ ਇਹ ਜੱਜ ਸਾਹਿਬ ਹੀ ਜਾਂ ਡਾਕਟਰ ਹੀ ਆਪਾਂ ਨੂੰ ਕਲੀਅਰ ਕਰ ਪਾਉਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।